ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ਜੀ UGC net Punjabi ਦੀ ਤਿਆਰੀ, ਤੇ ਹੁਣ ਤੁਹਾਡਾ ਪੇਪਰ ਬਹੁਤੀ ਦੂਰ ਨਹੀਂ ਰਹਿ ਗਿਆ, ਤਾਂ ਕਰਕੇ ਆਪਦੀ ਕਮਰ ਕੱਸ ਲਓ, ਤਿਆਰੀ ਜੋਰਾਂ ਸ਼ੋਰਾਂ ਨਾਲ ਸ਼ੁਰੂ ਕਰ ਦਿਓ। ਐਗਜ਼ਾਮ ਤੁਹਾਨੂੰ ਪਤਾ ਹੈ 31 ਦਸੰਬਰ ਤੋਂ ਲੈ ਕੇ 7th of Jan ਤੱਕ ਕੰਡਕਟ ਕਰਵਾ ਲੈਣਾ NTA ਨੇ। ਓਕੇ, ਤਾਂ ਤੁਹਾਡੇ ਕੋਲ ਟਾਈਮ ਜੋ ਹੈ ਉਹ ਬਹੁਤ ਘੱਟ ਹੈ। ਡੇਢ ਕੁ ਮਹੀਨਾ ਆਪਦਾ ਪੂਰਾ ਜੀ ਜਾਨ ਲਗਾ ਕੇ ਤਿਆਰੀ ਨੂੰ ਮੁਕੰਮਲ ਕਰੋ। ਸਾਡੇ ਚੈਨਲ ਨਾਲ ਜੁੜੋ, ਤੁਹਾਡੀ ਬਹੁਤ ਬਹੁਤ ਮਦਦ ਹੋਏਗੀ। ਮੈਂ ਅੱਜ ਜਿਹੜੀ ਵੀਡੀਓ ਅਪਲੋਡ ਕਰਨ ਲੱਗੀ ਹਾਂ, ਇਹਦਾ ਟੌਪਿਕ ਹੈ ਸਾਹਿਤ ਦੀ ਇਤਿਹਾਸਕਾਰੀ ਸੰਕਲਪ ਅਤੇ ਸਰੂਪ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਹੁਣ ਤੱਕ ਜਿੰਨੀਆਂ ਵੀ ਵੀਡੀਓਜ਼ ਅਪਲੋਡ ਕੀਤੀਆਂ, ਉਹ ਸਾਰੀਆਂ ਫਸਟ ਯੂਨਿਟ ਤੋਂ ਸੰਬੰਧਿਤ ਨੇ, ਠੀਕ ਹੈ। ਤੇ ਇਹ ਜਿਹੜਾ ਬੜਾ ਹੀ ਲੈਂਥੀ ਯੂਨਿਟ ਸੀਗਾ, ਤੁਸੀਂ ਜਿਹੜੀਆਂ ਵੀਡੀਓਜ਼ ਦੇਖੋਗੇ ਉਹਨਾਂ ਵਿੱਚ ਗਾਗਰ ਵਿੱਚ ਸਾਗਰ ਭਰਨ ਦਾ ਕੰਮ ਕੀਤਾ ਗਿਆ, ਕਿਉਂਕਿ ਐਡਾ ਲੈਂਥੀ ਯੂਨਿਟ ਹੈ, ਇੰਨੇ ਇਹਦੇ ਟੌਪਿਕਸ ਨੇ, ਇੰਨਾ ਸਾਰਾ ਮਟੀਰੀਅਲ ਤੁਸੀਂ ਕਿਹੜਾ ਕਿੱਥੋਂ ਲੱਭੋਗੇ। ਮੇਰੇ ਚੈਨਲ ਦੇ ਉੱਤੇ ਤੁਹਾਨੂੰ ਸੀਕੁਐਂਸ ਵਾਈਜ਼ ਟੌਪਿਕ ਦਰ ਟੌਪਿਕ ਤੁਹਾਨੂੰ ਸਾਰੇ ਜਿਹੜੀਆਂ ਵੀਡੀਓਜ਼ ਮਿਲ ਜਾਣਗੀਆਂ। ਉਹ ਵੀ ਕੋਈ ਵੀਡੀਓ 5-6 ਮਿੰਟ ਦੀ ਆ, ਕੋਈ 10-12 ਮਿੰਟ ਦੀ, ਹੱਦ ਤੋਂ ਹੱਦ ਕੋਈ 20-22 ਮਿੰਟ ਦੀ, ਤੁਹਾਨੂੰ 25 ਮਿੰਟ ਦੀ ਵੀਡੀਓ ਮਿਲੇਗੀ। ਇਸ ਤੋਂ ਉੱਤੇ ਮੈਂ ਜ਼ਿਆਦਾ ਲੈਂਥੀ ਵੀਡੀਓਜ਼ ਨਹੀਂ ਬਣਾਈਆਂ ਹੋਈਆਂ, ਤੁਹਾਨੂੰ ਸਿੰਪਲ ਸਧਾਰਨ ਸ਼ਬਦਾਂ ਵਿੱਚ ਸਿਰਫ ਕੰਟੈਂਟ ਪਹੁੰਚਾਇਆ ਗਿਆ। ਤਾਂ ਜ਼ਿਆਦਾ ਵੀ ਨਹੀਂ, ਜਿਹੜੀਆਂ ਇਸ ਤੋਂ ਬਾਅਦ ਮੈਂ ਦੋ ਵੀਡੀਓਜ਼ ਹੋਰ ਅਪਲੋਡ ਕਰਨੀਆਂ ਨੇ ਫਸਟ ਯੂਨਿਟ ਦੀਆਂ, ਠੀਕ ਹੈ। ਦੋ ਵੀਡੀਓਜ਼ ਹੋਰ ਅਪਲੋਡ ਕਰੂੰਗੀ ਮੈਂ, ਤੇ ਤੁਹਾਡਾ ਜਿਹੜਾ ਹੈ ਯੂਨਿਟ ਮੁਕੰਮਲ ਹੋਏਗਾ। ਇਹਦੇ ਚੋਂ ਜ਼ਿਆਦਾ ਵੀ ਨਹੀਂ ਨਾ, ਤੁਹਾਡੇ 8 ਤੋਂ 10 ਤੋਂ 12 ਕੁਐਸਚਨ ਬਣ ਸਕਦੇ ਆ ਪੇਪਰ ਦੇ ਵਿੱਚ। ਜਿੱਥੇ ਬੱਚਿਆਂ ਦਾ 2-2 4-4 ਨੰਬਰ ਤੋਂ ਨੈਟ ਰਹਿ ਜਾਂਦਾ, ਇੱਕ ਇੱਕ ਨੰਬਰ ਤੋਂ, 2-2 ਨੰਬਰ ਤੋਂ, ਉੱਥੇ ਤੁਹਾਡੇ ਲਈ ਤੁਸੀਂ ਆਪ ਜਾਣਦੇ ਹੋ ਕਿ 16, 20 ਤੇ 24 ਨੰਬਰ ਕੀ ਮਾਇਨੇ ਰੱਖਦੇ ਨੇ, ਠੀਕ ਹੈ। ਤਾਂ ਇਹ ਜਿਹੜੀਆਂ ਵੀਡੀਓਜ਼ ਨੇ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਗੀਆਂ। ਟੋਟਲ ਮਿਲਾ ਕੇ ਹੁਣ ਤੱਕ ਮੈਨੂੰ ਲੱਗਦਾ 36-37 ਵੀਡੀਓ ਨੇ, ਦੋ ਹੋਰ ਅਪਲੋਡ ਕਰ ਲੂੰਗੀ, ਚਲੋ ਹੱਦ ਤੁਸੀਂ 40 ਵੀ ਮੰਨੋ, ਠੀਕ ਹੈ। ਇਹ ਸਾਰੀਆਂ ਵੀਡੀਓਜ਼ ਤੁਸੀਂ ਦੇਖੋ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲੱਗੂਗਾ ਤੇ ਆਰਾਮ ਨਾਲ ਤੁਹਾਡੇ ਜਿਹੜੇ ਨੰਬਰ ਨੇ 15, 16 ਤੋਂ 20, 25 ਤੱਕ ਵੀ, 24 ਤੱਕ ਵੀ ਤੁਸੀਂ ਪੱਕੇ ਕਰ ਸਕਦੇ ਹੋ, ਠੀਕ ਹੈ। 16 ਤੋਂ 24 ਤੱਕ ਤੁਹਾਡੇ ਨੰਬਰਾਂ ਦੀ ਜਿਹੜੀ ਹੈ ਬਣ ਸਕਦੀ ਹੈ ਜੇ ਤੁਸੀਂ ਆਹ ਸਾਰੀਆਂ ਵੀਡੀਓਜ਼ ਦੇਖੋਗੇ। ਇੰਨਾ ਹੀ ਮੈਂ ਤੁਹਾਨੂੰ ਕਹਿਣਾ ਸੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ। ਹੁਣ ਅਸੀਂ ਵੀਡੀਓ ਅੱਜ ਦੀ ਸਟਾਰਟ ਕਰਦੇ ਹਾਂ।
ਸਾਹਿਤ ਦੀ ਇਤਿਹਾਸਕਾਰੀ ਸੰਕਲਪ ਅਤੇ ਸਰੂਪ। ਕਿਸੇ ਭਾਸ਼ਾ ਦੇ ਸਾਹਿਤਿਕ ਤੱਥਾਂ ਦਾ ਸੰਕਲਨ ਕਰਕੇ ਉਸ ਨੂੰ ਇੱਕ ਲੜੀ ਵਿੱਚ ਪਰੋ ਕੇ ਉਸ ਦੀ ਵਿਆਖਿਆ ਕਰਨਾ ਸਾਹਿਤ ਦੀ ਇਤਿਹਾਸਕਾਰੀ ਹੈ। ਸਾਹਿਤ ਦੀ ਇਤਿਹਾਸਕਾਰੀ ਕੀ ਹੁੰਦੀ ਹੈ? ਇਤਿਹਾਸ ਕੀ ਹੁੰਦਾ ਹੈ? ਬੀਤ ਚੁੱਕੇ ਸਮੇਂ ਬਾਰੇ ਜੋ ਸਾਨੂੰ ਜਾਣਕਾਰੀ ਮਿਲਦੀ ਹੈ, ਉਹ ਇਤਿਹਾਸ ਦੇ ਵਿੱਚ ਮਿਲਦੀ ਹੈ, ਸਾਨੂੰ ਹਿਸਟਰੀ ਦੇ ਵਿੱਚ ਮਿਲਦੀ ਹੈ। ਉਸੇ ਤਰ੍ਹਾਂ ਸਾਹਿਤ ਦੀ ਇਤਿਹਾਸਕਾਰੀ ਕੀ ਹੈ ਕਿ ਬੀਤੇ ਸਮਿਆਂ ਦੇ ਵਿੱਚ ਜਿਹੜਾ ਵੀ ਸਾਹਿਤ ਲਿਖਿਆ ਗਿਆ, ਉਸ ਨੂੰ ਸੰਕਲਨ ਕਰਨਾ, ਉਸ ਦੀਆਂ ਤਿਥੀਆਂ ਦੇ ਅਨੁਸਾਰ ਕਿ ਪਹਿਲਾਂ ਕਿਹੜੀ ਧਾਰਾ ਆਈ, ਪਹਿਲਾਂ ਕਿਹੜਾ ਸਾਹਿਤ ਰਚਿਆ ਗਿਆ, then next ਕਿਹੜਾ ਆਇਆ, ਉਸ ਤੋਂ ਬਾਅਦ ਕਿਹੜਾ ਆਇਆ, ਉਹਨਾਂ ਨੂੰ ਇੱਕ ਸੀਕੁਐਂਸ ਦੇ ਵਿੱਚ ਪਰੋ ਕੇ ਤੁਹਾਡੇ ਅੱਗੇ ਰੱਖਣਾ ਸਾਹਿਤ ਦੀ ਇਤਿਹਾਸਕਾਰੀ ਹੈ। ਸਾਹਿਤਕ ਤੱਥਾਂ ਦਾ ਸੰਕਲਨ, ਸਾਹਿਤਕ ਤਰਤੀਬ ਵਿੱਚ ਸਾਹਿਤਕ ਤੱਥਾਂ ਦੀ ਵਿਆਖਿਆ। ਠੀਕ ਹੈ, ਸਾਹਿਤ ਇਤਿਹਾਸਕਾਰੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਸਾਹਿਤਿਕ ਤੱਥਾਂ ਦਾ ਸੰਕਲਨ ਕੀਤਾ ਜਾਂਦਾ, ਫਿਰ ਸਾਹਿਤਿਕ ਤੱਤ ਤਰਤੀਬ ਵਿੱਚ ਲਾਏ ਜਾਂਦੇ, ਫਿਰ ਉਹਨਾਂ ਤੱਥਾਂ ਦੀ ਵਿਆਖਿਆ ਕੀਤੀ ਜਾਂਦੀ ਆ। ਓਕੇ, ਸਾਹਿਤ ਇਤਿਹਾਸਕਾਰੀ ਦਾ ਕਾਰਜ ਖੇਤਰ ਕੀ ਆ? ਸਾਹਿਤਿਕ ਤੱਥਾਂ ਦਾ ਸੰਕਲਨ ਕਰਨਾ, ਸਾਹਿਤਿਕ ਤੱਥਾਂ ਦਾ ਵਰਗੀਕਰਨ ਕਰਨਾ, ਖਾਸ ਤਰਤੀਬ ਵਿੱਚ ਉਹਨਾਂ ਨੂੰ ਪੇਸ਼ ਕਰਨਾ ਤੇ ਸਾਹਿਤਿਕ ਤੱਥਾਂ ਦੀ ਵਿਆਖਿਆ ਤੇ ਵਿਸ਼ਲੇਸ਼ਣ ਕਰਨੀ। Then ਕਿਸੇ ਵੀ ਕਾਲ ਖੰਡ ਦੇ ਉਦਭਵ, ਸਿਖਰ ਅਤੇ ਸਮਾਪਤੀ ਦੇ ਕਾਰਨਾਂ ਦੀ ਖੋਜ ਕਰਨੀ, ਕਿਸੇ ਪ੍ਰਵਿਰਤੀ ਦੇ ਕਿਸੇ ਦੂਸਰੀ ਪ੍ਰਵਿਰਤੀ ਤੋਂ ਪਹਿਲਾਂ ਉਪਜਣ ਦੇ ਕਾਰਨਾਂ ਦੀ ਖੋਜ ਕਰਨੀ। ਸਾਹਿਤ ਇਤਿਹਾਸਕਾਰੀ ਦਾ ਕਾਰਜ ਖੇਤਰ ਵਿੱਚ ਇਹ ਸਭ ਜਿਹੜੇ ਕੰਮ ਆਉਂਦੇ ਨੇ। ਪੰਜਾਬੀ ਸਾਹਿਤ ਦੀ ਇਤਿਹਾਸਕਾਰੀ ਬਾਰੇ ਵਿਦਵਾਨਾਂ ਦੇ ਦੋ ਧੜੇ ਨੇ। ਠੀਕ ਹੈ, ਜਿਹੜੀ ਪੰਜਾਬੀ ਸਾਹਿਤ ਜਿਹੜਾ ਅਸੀਂ ਪੜ੍ਹ ਰਹੇ ਹਾਂ, ਸਾਡੇ ਪੇਪਰ ਦੇ ਵਿੱਚ ਆਉਣਾ ਆ ਕੁਐਸਚਨ ਇੱਥੋਂ ਕਿ ਸਾਹਿਤ ਦੀ ਇਤਿਹਾਸਕਾਰੀ ਬਾਰੇ ਵਿਦਵਾਨਾਂ ਦੇ ਦੋ ਧੜੇ ਨੇ। ਪਹਿਲਾ ਧੜਾ ਡਾਕਟਰ ਮੋਹਨ ਸਿੰਘ ਦੀਵਾਨਾ, ਪ੍ਰੋਫੈਸਰ ਪਰਮਿੰਦਰ ਸਿੰਘ, ਜੀਤ ਸਿੰਘ ਸੀਤਲ ਅਤੇ ਸੁਰਿੰਦਰ ਕੌਰ ਕੋਹਲੀ ਦਾ ਆ, ਜੋ ਮੰਨਦੇ ਨੇ ਕਿ ਪੰਜਾਬੀ ਸਾਹਿਤ ਦਾ ਜਿਹੜਾ ਇਤਿਹਾਸ ਹੈ, ਸ਼ੁਰੂ ਹੁੰਦਾ ਆਦਿ ਕਾਲ ਤੋਂ। ਠੀਕ ਹੈ, ਆਦਿ ਕਾਲ ਜਿਹੜਾ ਸ਼ੁਰੂ ਹੁੰਦਾ, ਉਹ ਕਿੱਥੋਂ ਹੁੰਦਾ? ਨਾਥ ਜੋਗੀਆਂ ਤੋਂ। ਮੋਹਨ ਸਿੰਘ ਦੀਵਾਨਾ, ਪਰਮਿੰਦਰ ਸਿੰਘ, ਜੀਤ ਸਿੰਘ ਸੀਤਲ ਅਤੇ ਸੁਰਿੰਦਰ ਸਿੰਘ ਕੋਹਲੀ ਮੰਨਦੇ ਨੇ ਕਿ ਸਾਡੇ ਪੰਜਾਬੀ ਸਾਹਿਤ ਦੇ ਇਤਿਹਾਸ ਦੀ ਸ਼ੁਰੂਆਤ 8ਵੀਂ 9ਵੀਂ ਸਦੀ ਵਿੱਚ ਹੋ ਗਈ ਸੀ, ਜਿਹੜੀ ਕਿ ਨਾਥ ਜੋਗੀਆਂ ਤੋਂ ਹੋਈ ਹੈ। ਨਾਥ ਜੋਗੀ ਕਾਵਿ ਧਾਰਾ ਦਾ ਖੋਜੀ ਡਾਕਟਰ ਮੋਹਨ ਸਿੰਘ ਦੀਵਾਨਾ ਹੈ। ਵੈਰੀ ਇੰਪੋਰਟੈਂਟ ਕੁਐਸਚਨ। ਠੀਕ ਹੈ, ਦੂਜਾ ਧੜਾ ਹੈਗਾ ਜੀ ਸੰਤ ਸਿੰਘ ਸੇਖੋਂ ਦਾ, ਜੋ ਮੰਨਦਾ ਆਦਿ ਕਾਲ ਦੀ ਸ਼ੁਰੂਆਤ ਬਾਬਾ ਸ਼ੇਖ ਫਰੀਦ ਤੋਂ, ਠੀਕ ਹੈ। ਜ਼ਿਆਦਾਤਰ ਜਦੋਂ ਵੀ ਅਸੀਂ ਪੰਜਾਬੀ ਸਾਹਿਤ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਅਸੀਂ ਆਹੀ ਪੜ੍ਹਾਂਗੇ ਕਿ ਸਾਡਾ ਜਿਹੜਾ ਇਤਿਹਾਸ ਹੈ 8ਵੀਂ 9ਵੀਂ ਸਦੀ ਦੇ ਵਿੱਚ ਸਾਨੂੰ ਮਿਲਦਾ, ਉਹ ਵੀ ਕਿੱਥੋਂ? ਨਾਥ ਜੋਗੀਆਂ ਤੋਂ। ਇਹ ਕੁਐਸਚਨ ਵੀ ਆ ਜਾਂਦਾ ਹੁੰਦਾ ਹੈ। ਪੰਜਾਬੀ ਸਾਹਿਤ ਦਾ ਇਤਿਹਾਸ ਸ਼ੁਰੂਆਤ ਕਿੱਥੋਂ ਹੁੰਦਾ? 8ਵੀਂ 9ਵੀਂ ਸਦੀ ਤੋਂ। ਕਿੰਨਾ ਤੋਂ ਹੋਇਆ? ਨਾਥ ਜੋਗੀਆਂ ਤੋਂ। ਪਰ ਜੇ ਤੁਹਾਨੂੰ ਸਪੈਸੀਫਿਕ ਇੱਦਾਂ ਪੁੱਛ ਲਿੱਤਾ ਜਾਂਦਾ ਕਿ ਸੰਤ ਸਿੰਘ ਸੇਖੋਂ ਦੇ ਅਨੁਸਾਰ, ਠੀਕ ਹੈ, ਤਾਂ ਤੁਸੀਂ ਕਹੋਗੇ ਆਦਿ ਕਾਲ ਦੀ ਸ਼ੁਰੂਆਤ ਬਾਬਾ ਸ਼ੇਖ ਫਰੀਦ ਤੋਂ ਹੁੰਦੀ ਹੈ। ਅਦਰਵਾਈਜ਼ ਜੇ ਕੁਐਸਚਨ ਸਿੰਪਲੀ ਆਉਂਦਾ ਹੈ ਬਿਨਾਂ ਕਿਸੇ ਵਿਦਵਾਨ ਦੇ ਨਾਮ ਤੇ, ਤਾਂ ਤੁਸੀਂ 8ਵੀਂ 9ਵੀਂ ਸਦੀ ਤੇ ਹੀ ਟਿਕ ਕਰਨਾ, ਨਾਥ ਜੋਗੀਆਂ ਤੇ। ਓਕੇ। ਇਤਿਹਾਸਕਾਰੀ ਦਾ ਮੰਤਵ ਕੀ ਹੁੰਦਾ? ਇਹ ਸਿੱਧ ਕਰਨਾ ਕਿ ਇੱਕ ਕਾਲ ਦਾ ਸਾਹਿਤ ਦੂਸਰੇ ਕਾਲ ਦੇ ਸਾਹਿਤ ਤੋਂ ਕਿਵੇਂ ਭਿੰਨ ਹੈ। ਸਾਹਿਤ ਦੀ ਇਤਿਹਾਸਕਾਰੀ ਵਿੱਚ ਕਾਲ ਵੰਡ ਦਾ ਆਧਾਰ ਹੁੰਦਾ ਹੈ, ਠੀਕ ਹੈ। ਜਿਹੜਾ ਸਾਡੀ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ, ਇਹਨੂੰ ਪਲੀਜ਼ ਜ਼ਰੂਰ ਧਿਆਨ ਨਾਲ ਸੁਣਿਓ ਇੱਕ ਇੱਕ ਗੱਲ ਨੂੰ, ਕੁਐਸਚਨ ਇੱਥੋਂ ਬਣ ਸਕਦੇ ਆ। ਸਾਹਿਤ ਦੀ ਇਤਿਹਾਸਕਾਰੀ ਵਿੱਚ ਕਾਲ ਵੰਡ ਦਾ ਆਧਾਰ ਕੀ ਆ? ਕਿ ਪ੍ਰਵਿਰਤੀ ਦੇ ਆਧਾਰ ਤੇ ਕਾਲ ਵੰਡ ਹੋ ਜਾਂਦੀ ਹੈ, ਜਿਵੇਂ ਅਲੱਗ-ਅਲੱਗ ਪ੍ਰਵਿਰਤੀਆਂ, ਅਲੱਗ-ਅਲੱਗ ਧਾਰਾਵਾਂ ਆਉਂਦੀਆਂ, ਠੀਕ ਹੈ। ਰੂਪ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਕਈ ਧਰਮ ਦੇ ਆਧਾਰ ਤੇ ਕਰ ਦਿੰਦੇ ਆ ਕਿ ਸਿੱਖੀ ਜਿਹੜਾ ਸਾਹਿਤ ਹੈ, ਠੀਕ ਹੈ, ਇਸਲਾਮੀ ਸਾਹਿਤ, ਹਿੰਦੂ ਸਾਹਿਤ, ਇੱਦਾਂ। ਜਿਵੇਂ ਕਿ ਬਨਾਰਸੀ ਦਾਸ ਜੈਨ ਦਾ ਨਾਮ ਬੜਾ ਹੀ ਮੁੱਖ ਰੂਪ 'ਚ ਆਉਂਦਾ ਹੈ ਧਰਮ ਦੇ ਅਨੁਸਾਰ, ਤੇ ਇਹਨਾਂ ਨੇ ਜਿਹੜੀ ਪੰਜਾਬੀ ਸਾਹਿਤ ਦੀ ਕਾਲ ਵੰਡ ਕੀਤੀ ਸੀ। ਉਸ ਤੋਂ ਇਲਾਵਾ ਅਬਦੁਲ ਮਜੀਦ ਭੱਟੀ ਵੀ ਧਰਮ ਦੇ ਆਧਾਰ ਤੇ ਹੀ ਕਰਦੇ ਨੇ। ਇਹਨਾਂ ਤੋਂ ਤ੍ਰੈ ਕਾਲੀ ਵੰਡ ਅਸੀਂ ਜਿਹੜੀ ਹੁਣ ਮੰਨਦੇ ਆ ਨਾ ਮੇਨ, ਉਹ ਤ੍ਰੈ ਕਾਲੀ ਵੰਡ ਨੂੰ ਜ਼ਿਆਦਾ ਮਹੱਤਵ ਦਿੱਤਾ ਗਿਆ, ਜਿਹਦੇ ਵਿੱਚ ਆਦਿ ਕਾਲ ਆ, ਮੱਧ ਕਾਲ ਆ ਤੇ ਆਧੁਨਿਕ ਕਾਲ ਆ। ਇਹਨੂੰ ਬਾਬਾ ਬੋਧ ਸਿੰਘ ਜੀ ਨੇ ਸਾਨੂੰ ਇਹ ਕਨਸੈਪਟ ਦਿੱਤਾ ਸੀ, ਠੀਕ ਹੈ। ਹੁਣ ਥੋੜ੍ਹਾ ਮੈਂ ਤੁਹਾਨੂੰ ਕਾਲ ਵੰਡ ਬਾਰੇ ਦੱਸ ਦਿੰਦੀ ਹਾਂ ਕਿ ਜਿਹੜੀ ਸਾਡੇ ਪੰਜਾਬੀ ਸਾਹਿਤ ਦੀ ਕਾਲ ਵੰਡ ਹੈ ਉਹ ਕਿਵੇਂ ਕਿਵੇਂ ਮਿਲਦੀ ਹੈ। ਇੱਥੋਂ ਦੀ ਤੁਸੀਂ ਯਾਦ ਰੱਖਣੇ ਨੇ ਸੰਨ ਤੇ ਕਾਲਾਂ ਦਾ ਨਾਮ, ਕੁਐਸਚਨ ਬਣ ਜਾਂਦਾ ਹੁੰਦਾ। ਜਿਹੜਾ ਸਾਡਾ ਆਦਿ ਕਾਲ ਹੈ, ਜਿਹਨੂੰ ਅਸੀਂ ਪੂਰਬ ਮੱਧਕਾਲ ਜਾਂ ਪੂਰਬ ਨਾਨਕ ਕਾਲ ਵੀ ਕਹਿੰਦੇ ਹਾਂ, ਇਹਦਾ ਸਮਾਂ 850 ਈਸਵੀ ਤੋਂ 1300 ਈਸਵੀ ਤੱਕ ਹੈ, ਠੀਕ ਹੈ। 850 ਈਸਵੀ ਤੋਂ 1300 ਈਸਵੀ ਤੱਕ ਇਹਦਾ ਸਮਾਂ ਹੈਗਾ। ਸਾਹਿਤਿਕ ਕਾਲ ਵੰਡ ਇਹਦੇ ਵਿੱਚ ਨਾਥ ਜੋਗੀ ਕਾਵਿ ਧਾਰਾ, ਠੀਕ ਹੈ, ਨਾਥ ਜੋਗੀਆਂ ਦੀ ਕਾਵਿ ਧਾਰਾ ਆਈ ਪਹਿਲੇ, ਫਿਰ ਲੋਕ ਕਾਵਿ ਧਾਰਾ, ਫਿਰ ਵਾਰਾਂ, ਸੂਫੀ ਤੇ ਫੁਟਕਲ ਕਾਵਿ ਧਾਰਾ। ਇਹ ਸਾਨੂੰ ਮਿਲਦੀ ਹੈ ਆਦਿ ਕਾਲ ਦੇ ਵਿੱਚ 850 ਤੋਂ 1300 ਈਸਵੀ ਦੇ ਵਿੱਚ। ਫਿਰ ਆ ਜਾਂਦਾ ਜ਼ੀਰੋ ਕਾਲਖੰਡ। ਜ਼ੀਰੋ ਕਾਲਖੰਡ ਕੀ ਹੈ? ਉਹ ਸਮਾਂ ਜਿਸ ਦੇ ਵਿੱਚ ਕੋਈ ਵੀ ਸਾਨੂੰ ਸਾਹਿਤਿਕ ਰਚਨਾ ਨਹੀਂ ਮਿਲਦੀ। ਉਹ ਸਮਾਂ ਰਿਹਾ ਜੀ 1300 ਤੋਂ 1500 ਈਸਵੀ। ਇੱਥੇ ਸਾਨੂੰ ਕੋਈ ਵੀ ਸਾਹਿਤਿਕ ਰਚਨਾ ਸਾਡੀ ਨਹੀਂ ਪ੍ਰਾਪਤ ਹੁੰਦੀ, ਤਾਂ ਕਰਕੇ ਅਸੀਂ ਇਸ ਨੂੰ ਜ਼ੀਰੋ ਕਾਲ ਕਹਿ ਦਿੰਦੇ ਹਾਂ।
ਫਿਰ ਆ ਜਾਂਦਾ ਜੀ ਮੋਸਟ ਇੰਪੋਰਟੈਂਟ ਮੱਧਕਾਲ, ਗੁਰੂ ਨਾਨਕ ਕਾਲ ਵੀ ਇਹਨੂੰ ਕਹਿ ਦਿੱਤਾ ਜਾਂਦਾ। ਗੁਰੂ ਨਾਨਕ ਕਾਲ ਦਾ ਸਮਾਂ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਈਸਵੀ ਤੋਂ ਕਿਹੜੀ ਈਸਵੀ ਤੱਕ ਆ, ਤਾਂ 1500 ਤੋਂ 1700 ਈਸਵੀ ਤੱਕ ਗੁਰੂ ਨਾਨਕ ਕਾਲ ਦਾ ਸਮਾਂ ਹੈ, ਜਿਹਦੇ ਵਿੱਚ ਗੁਰਮਤਿ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਵੀਰ ਕਾਵਿ ਧਾਰਾ ਤੇ ਪੁਰਾਤਨ ਵਾਰਤਕ ਕਾਵਿ ਧਾਰਾ ਹੈਗੀ ਆ। ਠੀਕ ਹੈ, ਬਹੁਤ ਇੰਪੋਰਟੈਂਟ ਆ ਇਹ, ਤੁਸੀਂ ਯਾਦ ਰੱਖਣੀਆਂ ਡੇਟਾਂ ਵੀ ਆਪਣੇ, ਸੋਰੀ, ਸੰਨ ਵੀ, ਕਿ ਕਿਹੜੇ ਸੰਨ ਤੋਂ ਕਿਹੜੇ ਸੰਨ ਤੱਕ ਕਿਹੜਾ ਕਾਲ ਹੈਗਾ। ਆਦਿ ਕਾਲ 850 ਤੋਂ 1300, ਜ਼ੀਰੋ ਕਾਲ 1300 ਤੋਂ 1500, 1500 ਤੋਂ 1700 ਗੁਰੂ ਨਾਨਕ ਕਾਲ। ਫਿਰ ਆ ਜਾਂਦਾ ਜੀ ਉੱਤਰ ਮੱਧ ਕਾਲ। ਇਹਦਾ ਸਮਾਂ ਹੈ 1700 ਤੋਂ 1850 ਈਸਵੀ। ਇਹਦੇ ਵਿੱਚ ਜਿਹੜਾ ਧਾਰਾਵਾਂ ਸਨ, ਕਿੱਸਾ ਕਾਵਿ ਧਾਰਾ ਵੀ ਸੀ, ਸੂਫੀ, ਵੀਰ ਤੇ ਪੁਰਾਤਨ ਵਾਰਤਕ ਧਾਰਾ, ਜੋ ਕਿ ਤੁਹਾਨੂੰ ਇੱਥੇ ਵੀ ਵੇਖਣ ਨੂੰ ਮਿਲਦੀਆਂ। 1800 ਤੋਂ 1850, 1860 ਤੱਕ ਦਾ ਜਿਹੜਾ ਸਮਾਂ ਸੀਗਾ, ਉਹ ਮਹਾਰਾਜਾ ਰਣਜੀਤ ਸਿੰਘ ਕਾਲ ਮੰਨਿਆ ਜਾਂਦਾ। ਕਈ ਵਾਰੀ ਇਹ ਸੈਪਰੇਟਲੀ ਕੁਐਸਚਨ ਵੀ ਪੁੱਛ ਲਿੱਤਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਕਾਲ ਕਿਹੜੇ ਸੰਨ ਤੋਂ ਕਿਹੜੇ ਸੰਨ ਤੱਕ ਸੀ। ਫਿਰ ਆ ਜਾਂਦਾ ਜੀ ਆਧੁਨਿਕੀਕਰਨ, ਠੀਕ ਹੈ, ਉਹ 1850 ਤੋਂ 1900, 1850 ਤੋਂ 1900। ਇਹਦੇ ਵਿੱਚ ਈਸਾਈ ਮਿਸ਼ਨਰੀ ਸਾਹਿਤ ਧਾਰਾ ਆਈ, ਸਿੰਘ ਸਭਾ ਲਹਿਰ ਆਈ, ਕਿੱਸਾ ਅਤੇ ਸੂਫੀ ਵੀ ਰਹੇ ਤੇ ਵਿਸ਼ਿਸ਼ਟੀਕਰਨ ਉਸ ਤੋਂ ਬਾਅਦ 1900 ਤੋਂ 2006। ਠੀਕ ਹੈ, ਇਹ ਮੈਂ ਤੁਹਾਨੂੰ ਵਿਸ਼ਵੀਕਰਨ, ਇਹ ਮੈਂ ਤੁਹਾਨੂੰ ਦੱਸਿਆ ਹੈ। ਬੜੀ ਹੀ ਇੰਪੋਰਟੈਂਟ ਗੱਲਾਂ ਨੇ ਇਸ ਵੀਡੀਓ ਦੇ ਅੰਦਰ, ਜ਼ਰੂਰ ਧਿਆਨ ਨਾਲ ਸੁਣਨਾ, ਨੋਟਸ ਬਣਾਉਣਾ। ਫਿਰ ਉਸ ਤੋਂ ਬਾਅਦ ਹੁਣ ਸਰੂਪ ਤੇ ਸੰਕਲਪ ਤੇ ਅਸੀਂ ਆ ਜਾਂਦੇ ਹਾਂ, ਜੋ ਕਿ ਅਸੀਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ। ਇੱਥੇ ਮੈਂ ਦੁਬਾਰਾ ਤੁਹਾਨੂੰ ਕਲੈਰੀਫਾਈ ਕਰਨ ਦੇ ਲਈ ਇੱਕ ਪੇਜ ਦੇ ਉੱਤੇ ਇੰਪੋਰਟੈਂਟ ਤੱਥ ਲਿਖੇ ਆ। ਸਰੂਪ ਕੀ ਹੈ? ਤੱਥਾਂ ਦਾ ਸੰਕਲਨ ਤੇ ਚੋਣ। ਜਦੋਂ ਵੀ ਅਸੀਂ ਸਾਹਿਤ ਦੀ ਇਤਿਹਾਸਕਾਰੀ ਕਰਾਂਗੇ ਤਾਂ ਤੱਥਾਂ ਦਾ ਸੰਕਲਨ ਸਾਨੂੰ ਕਰਨਾ ਪਊਗਾ ਤੇ ਉਹਨਾਂ ਦੀ ਚੋਣ ਕਰਨੀ ਪਊਗੀ, ਤੱਥਾਂ ਨੂੰ ਇਕੱਤਰਿਤ ਕਰਨਾ ਪਊਗਾ। ਫਿਰ ਜਿਹੜੀਆਂ ਤੱਥਾਂ ਸਾਨੂੰ ਅਸੀਂ ਸੰਕਲਿਤ ਕੀਤੀਆਂ, ਇਕੱਤਰਿਤ ਕੀਤੀਆਂ, ਉਹਨਾਂ ਦਾ ਵਿਸ਼ਲੇਸ਼ਣ ਤੇ ਉਹਨਾਂ ਦੀ ਪ੍ਰਮਾਣਿਕਤਾ, ਕਿ ਉਹ ਸਹੀ ਵੀ ਹਨ ਕਿ ਨਹੀਂ, ਠੀਕ ਹੈ। ਫਿਰ ਉਹਨਾਂ ਦੀ ਨਿਰੰਤਰਤਾ ਇੱਕ ਅਸੀਂ ਬਣਾ ਕੇ ਰੱਖਾਂਗੇ। ਫਿਰ ਰੂਪਗਤ ਤਬਦੀਲੀ ਦੀ ਪ੍ਰਕਿਰਿਆ, ਰੂਪਗਤ ਤਬਦੀਲੀ ਦੀ ਪ੍ਰਕਿਰਿਆ, ਫਿਰ ਸੰਜੋਗੀਕਰਨ ਤੇ ਵਿਯੋਗੀਕਰਨ ਆ ਜਾਂਦਾ, ਫਿਰ ਕਾਲਵੰਡ ਤੇ ਨਾਮਕਰਨ। ਠੀਕ ਹੈ, ਇਹ ਬੇਸਿਕਲੀ ਸਰੂਪ ਹੈਗਾ ਸਾਡੇ ਸਾਹਿਤ ਇਤਿਹਾਸ ਦਾ। ਫਿਰ ਸੰਕਲਪ ਕੀ ਆ? ਸਾਹਿਤ ਇਤਿਹਾਸ ਨੂੰ ਇਤਿਹਾਸ ਦੇ ਬੁਨਿਆਦੀ ਸੰਕਲਪਾਂ ਦੀ ਬਰਾਬਰ ਸਮਝ ਹੋਵੇ, ਕਿ ਜਿਹੜਾ ਸਾਹਿਤ ਇਤਿਹਾਸਕਾਰ ਹੈ, ਜਿਹੜਾ ਸਾਹਿਤ ਦੇ ਇਤਿਹਾਸਕਾਰੀ ਕਰ ਰਿਹਾ ਹੈ, ਉਸ ਨੂੰ ਇਤਿਹਾਸ ਦੇ ਜਿਹੜੇ ਬੁਨਿਆਦੀ ਸੰਕਲਪ ਸਨ, ਉਹਨਾਂ ਦੀ ਸਮਝ ਹੋਣੀ ਚਾਹੀਦੀ ਆ। ਸਾਹਿਤ ਇਤਿਹਾਸਕਾਰ ਸਾਰੀਆਂ ਵਿਧਾਵਾਂ, ਲਹਿਰਾਂ ਦਾ ਬਰਾਬਰ ਮੁਲਾਂਕਣ ਕਰੇ, ਉਹਨੂੰ ਪੱਖਪਾਤੀ ਨਹੀਂ ਹੋਣਾ ਚਾਹੀਦਾ। ਉਹ ਕਿਸੇ 'ਚ ਵੀ ਪੱਖਪਾਤ ਨਾ ਕਰੇ ਕਿ ਜਿਹੜਾ ਸਾਹਿਤ ਇਤਿਹਾਸਕਾਰ ਹੈ, ਮੰਨ ਲਓ ਉਹਦਾ ਵਿਸ਼ੇਸ਼ ਝੁਕਾਅ ਕਿਸੇ ਇੱਕ ਵਿਧਾ ਵੱਲ ਹੈ, ਤਾਂ ਉਹ ਉਹਦੇ ਬਾਰੇ ਜ਼ਿਆਦਾ ਚੰਗਾ ਨਾ ਲਿਖੇ ਤੇ ਦੂਜੀ ਬਾਰੇ ਮਾੜਾ ਨਾ ਲਿਖੇ, ਉਹਨੂੰ ਕੀ ਕਹਿੰਦੇ ਨੇ, ਨਿਰਪੱਖ ਹੋ ਕੇ ਆਪਦਾ ਜਿਹੜਾ ਡਿਸੀਜ਼ਨ, ਆਪਦੀ ਜਿਹੜੀ ਰਚਨਾ, ਆਪਦੀ ਇਤਿਹਾਸਕਾਰੀ ਕਰਨੀ ਚਾਹੀਦੀ ਹੈ, ਬਰਾਬਰ ਰੂਪ ਤੋਂ ਮੁਲਾਂਕਣ ਕਰਨਾ ਚਾਹੀਦਾ। ਸਾਹਿਤ ਦੀ ਇਤਿਹਾਸਕਾਰੀ ਕੋਈ ਪ੍ਰਤਿਭਾਸ਼ਾਲੀ ਵਿਅਕਤੀ ਹੀ ਕਰ ਸਕਦਾ, ਇਹ ਕੋਈ ਸੌਖਾ ਕੰਮ ਨਹੀਂ ਆ। ਸਾਹਿਤ ਦੀ ਇਤਿਹਾਸਕਾਰੀ ਬਹੁਤ ਮਿਹਨਤ, ਬਹੁਤ ਮੁਸ਼ੱਕਤ, ਬਹੁਤ ਦਿਮਾਗ ਤੁਹਾਡਾ ਮੰਗਦੀ ਆ, ਤਾਂ ਇੱਕ ਪ੍ਰਤਿਭਾਸ਼ਾਲੀ ਜੋ ਵਿਅਕਤੀ ਹੋਏਗਾ ਉਹੀ ਇਹ ਕੰਮ ਨੂੰ ਕਰ ਸਕਦਾ। ਠੀਕ ਹੈ, ਇਹ ਸੀ ਸਾਡੀ ਅੱਜ ਦੀ ਵੀਡੀਓ ਸਾਹਿਤ ਦੀ ਇਤਿਹਾਸਕਾਰੀ ਸੰਕਲਪ ਅਤੇ ਸਰੂਪ। ਹੁਣ ਨੈਕਸਟ ਟੂ ਵੀਡੀਓਜ਼ ਮੈਂ ਤੁਹਾਨੂੰ ਜਿਹੜੀਆਂ ਅਪਲੋਡ ਕਰੂੰਗੀ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਉਹਦਾ ਟੌਪਿਕ ਕੀ ਹੋਊਗਾ। ਇੱਕ ਵਿੱਚ ਤਾਂ ਮੈਂ ਤੁਹਾਨੂੰ ਕਰਾਉਂਗੀ ਸਾਹਿਤ ਇਤਿਹਾਸ ਅਤੇ ਸਾਹਿਤ ਸਮੀਖਿਆ ਦੇ ਅੰਦਰ ਅੰਤਰ ਨਿਖੇੜ, ਫਿਰ ਐਸੇ ਨਾਲ ਹੀ ਤੁਹਾਨੂੰ ਕਰਾ ਦੂੰਗੀ ਸਾਹਿਤ ਇਤਿਹਾਸ ਅਤੇ ਇਤਿਹਾਸ ਸ਼ਾਸਤਰ। ਠੀਕ ਹੈ, ਸਾਹਿਤ ਦਾ ਇਤਿਹਾਸ ਤੇ ਸਾਹਿਤ ਸਮੀਖਿਆ, ਇੱਥੋਂ ਵੀ ਕੁਐਸਚਨ ਬਣ ਜਾਂਦਾ, ਇਹਨਾਂ ਦਾ ਅੰਤਰ ਨਿਖੇੜ, ਤੇ ਉਸ ਤੋਂ ਬਾਅਦ ਸਾਹਿਤ ਇਤਿਹਾਸ ਅਤੇ ਇਤਿਹਾਸ ਸ਼ਾਸਤਰ, ਇਹਨਾਂ ਦਾ ਅੰਤਰ ਨਿਖੇੜ। ਇਹ ਤੁਹਾਨੂੰ ਨੈਕਸਟ ਇੱਕ ਵੀਡੀਓ ਦੇ ਵਿੱਚ ਇਹ ਮਟੀਰੀਅਲ ਮਿਲ ਜੂਗਾ। ਫਿਰ ਜਿਹੜੀ ਮੋਸਟ ਇੰਪੋਰਟੈਂਟ ਸੈਕਿੰਡ ਵੀਡੀਓ ਆਊਗੀ, ਜਿਹਦੇ ਚੋਂ ਕੁਐਸਚਨ ਆਉਂਦਾ ਹੀ ਆਉਂਦਾ ਹੈ, ਜਿਹੜਾ ਕਾਲਵੰਡ ਹੈ, ਸਾਡੇ ਸਾਹਿਤ ਦੀ ਇਤਿਹਾਸਕਾਰੀ ਕਰਨ ਸਮੇਂ ਜਿਹੜੀਆਂ ਜਿਹੜੀਆਂ ਸਮੱਸਿਆਵਾਂ, ਸਾਹਿਤ ਦੀ ਇਤਿਹਾਸਕਾਰੀ ਕਰਨ ਲੱਗਿਆਂ ਜਿਹੜੀਆਂ ਸਮੱਸਿਆਵਾਂ ਇੱਕ ਇਤਿਹਾਸਕਾਰ ਮੂਹਰੇ ਆਉਂਦੀਆਂ, ਉਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਕਰਾਉਂਗੀ ਤੇ ਨਾਲ ਨਾਲ ਥੋੜ੍ਹਾ ਮੈਟਾ ਅਧਿਐਨ ਸੰਬੰਧਿਤ ਵੀ ਤੁਹਾਨੂੰ ਦੱਸੂੰਗੀ ਕਿ ਕੀ ਹੁੰਦਾ, ਕਿੱਦਾਂ ਕਰਨਾ। ਠੀਕ ਹੈ, ਤੇ ਇਹ ਦੋ ਵੀਡੀਓਜ਼ ਦੇ ਨਾਲ ਨਾਲ ਸਾਡਾ ਜਿਹੜਾ ਯੂਨਿਟ ਹੈ ਕੰਪਲੀਟ ਹੋ ਜਾਏਗਾ। ਮੈਂ ਤੁਹਾਨੂੰ ਦੱਸ ਹੀ ਦਿੱਤਾ ਤੁਹਾਡੇ ਲਈ ਕਿੰਨਾ ਇੰਪੋਰਟੈਂਟ ਹੋਣ ਵਾਲੀਆਂ ਇਹ 35-40 ਵੀਡੀਓਜ਼। ਠੀਕ ਹੈ, ਤਾਂ ਇਹਨਾਂ ਨੂੰ ਜ਼ਰੂਰ ਦੇਖ ਲਿਓ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਉਸ ਨੂੰ ਲਾਈਕ ਕਰਕੇ ਸਾਨੂੰ ਦੱਸੋ ਕਿ ਤੁਹਾਨੂੰ ਉਹ ਚੰਗੀ ਲੱਗ ਰਹੀ ਹੈ, ਤੇ ਕਮੈਂਟਸ ਕਰਕੇ ਆਪਦੇ ਵਿਚਾਰ ਵੀ ਦੱਸੋ। ਚੰਗਾ ਤਾਂ ਚੰਗਾ, ਮਾੜਾ ਤਾਂ ਮਾੜਾ, ਆਪਦੇ ਵਿਚਾਰ ਸਾਨੂੰ ਦੱਸੋ। ਜੇ ਕੋਈ ਕਮੀ ਹੈ ਤਾਂ ਉਹਨੂੰ ਅਸੀਂ ਸੁਧਾਰ ਸਕੀਏ, ਜੇ ਕੁਝ ਚੰਗਾ ਲੱਗਦਾ ਤਾਂ ਉਹ ਵੀ ਦੱਸੋ, ਤਾਂ ਕਿ ਮੈਨੂੰ ਹੋਰ ਮੋਟੀਵੇਸ਼ਨ ਮਿਲੇ ਵੀਡੀਓਜ਼ ਬਣਾਉਣ ਦੀ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ